ਅੱਜ ਦੀ ਜਿਹੜੀ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਕਹਾਣੀ ਹੈ ਇਸ ਭੈਣ ਪੂਜਾ ਦੀ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਮਾਪਿਆਂ ਦੀ ਕਮਜ਼ੋਰੀ ਕਰਕੇ, ਘਰ ਦੇ ਹਾਲਾਤ ਚੰਗੇ ਨਾ ਹੋਣ ਕਰਕੇ ਇਸ ਭੈਣ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਸਮਾਂ ਚੰਗਾ ਗੁਜ਼ਰਦਾ ਹੈ, ਦੋ ਬੱਚੇ ਹੁੰਦੇ ਹੈ, ਪਰ ਉਸ ਤੋਂ ਬਾਅਦ ਇਹਦੇ ਘਰ ਵਾਲੇ ਦਾ ਇਸੇ ਦੇ ਮਾਮੇ ਦੀ ਕੁੜੀ ਦੇ ਨਾਲ ਅਫੇਅਰ ਹੋ ਜਾਂਦਾ ਹੈ। ਅਫੇਅਰ ਤੋਂ ਬਾਅਦ ਇਹ ਬਹੁਤ ਕੋਸ਼ਿਸ਼ ਕਰਦੀ ਹੈ ਕਿ ਇਹਦਾ ਘਰ ਬਚੇ, ਪਰ ਇਸ ਦਾ ਘਰ ਨਹੀਂ ਬਚਦਾ। ਇਹਦਾ ਹਸਬੈਂਡ ਇਹਦੇ ਮਾਮੇ ਦੀ ਕੁੜੀ ਨੂੰ ਲੈ ਕੇ ਭੱਜ ਜਾਂਦਾ ਹੈ। ਫਿਰ ਇਹ ਦਰ-ਦਰ ਠੋਕਰਾਂ ਖਾਣ ਲਈ ਮਜਬੂਰ ਹੋ ਜਾਂਦੀ ਹੈ ਤੇ ਗੱਲ ਇੱਥੇ ਹੀ ਨਹੀਂ ਰੁਕਦੀ। ਫਿਰ ਕੁਝ ਸਮੇਂ ਬਾਅਦ ਇਹਦੀ ਅੱਠ ਸਾਲਾ ਬੱਚੀ ਨੂੰ ਇੱਕ ਪੈਂਤੀ ਸਾਲ ਦਾ ਕੋਈ ਸ਼ਖਸ ਉਸਦਾ ਬਦਫੈਲੀ ਕਰਦਾ, ਉਸਦੀ ਇੱਜ਼ਤ ਲੁੱਟ ਲੈਂਦਾ। ਉਸ ਤੋਂ ਬਾਅਦ ਇਹ ਉਸ ਲਈ ਵੀ ਲੜਦੀ ਹੈ ਤੇ ਉਸ ਨੂੰ ਸਜ਼ਾ ਕਰਵਾਉਂਦੀ ਹੈ। ਭੈਣ ਦੀ ਜ਼ਿੰਦਗੀ ਦੇ ਦੁੱਖ ਇੱਥੇ ਹੀ ਨਹੀਂ ਰੁਕਦੇ। ਅੱਜ ਤੁਹਾਨੂੰ ਸਾਰੀ ਕਹਾਣੀ ਸੁਣਾਵਾਂਗੇ ਭੈਣ ਦੀ। ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਕੁੜੀਆਂ, ਔਰਤਾਂ ਕਿੰਨੇ ਦੁੱਖ ਝੱਲ ਕੇ ਆਪਣੀ ਜ਼ਿੰਦਗੀ ਨੂੰ ਜੀ ਰਹੀਆਂ ਨੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਕਰਕੇ ਭੈਣ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਜੇ।
ਭੈਣ, ਸਤਿ ਸ਼੍ਰੀ ਅਕਾਲ ਭੈਣੇ। ਭੈਣੇ, ਕੀ ਜ਼ਿੰਦਗੀ ਦੀ ਪ- ਬਚਪਨ ਤੋਂ ਦੱਸੋ ਕਿਵੇਂ ਗੁਜ਼ਰਿਆ, ਕਿਵੇਂ ਦੀ ਕਹਾਣੀ ਹੈ ਤੁਹਾਡੀ?
ਜੀ ਅਸੀਂ ਘਰ ਦੇ ਵਿੱਚ ਮੇਰੇ ਦੋ ਦੋ ਭੈਣਾਂ ਵੱਡੀ ਤੇ ਇੱਕ ਮੇਰਾ ਭਰਾ ਹੈਗਾ।
ਹੂੰ ਹੂੰ
ਤੇ ਮੇਰੇ ਡੈਡੀ ਦੀ ਮੇਰੇ ਡੈਡੀ ਮਤਲਬ ਦਾਰੂ ਪੀਂਦਾ ਹੁੰਦਾ ਸੀਗਾ।
ਹੂੰ
ਤੇ ਸਾਨੂੰ ਸਕੂਲ 'ਚ ਥੋੜੇ ਪੜ੍ਹੇ ਅਸੀਂ ਪੰਜ ਕੁ ਪੜ੍ਹੇ, ਬਾਅਦ ਬਾਅਦ ਹੌਲੀ ਹੌਲੀ ਸਾਡੇ ਨਿੱਕੀ ਜਿਹੀ ਉਮਰ 'ਚ ਮੇਰਾ ਮਤਲਬ ਵਿਆਹ ਕਰਤਾ।
ਹੂੰ ਹੂੰ ਕਿੰਨੀ ਉਮਰ ਸੀ ਤੁਹਾਡੀ?
ਮੇਰੀ ਹੈਗੀ ਸੀ ਸਤਾਰਾਂ ਕੁ ਸਾਲ ਦੀ ਸੀਗੀ ਮੇਰੇ ਜਦੋਂ ਵਿਆਹ ਕਰਤਾ।
ਹੂੰ
ਵਿਆਹ ਕੀਤਾ, ਵਧੀਆ ਰਹੇ ਅਸੀਂ। ਮੇਰੇ ਵਿਆਹ ਤੋਂ ਬਾਅਦ ਦੋ ਬੱਚੇ ਵੀ ਰਹੇ ਹੋਏ ਆ।
ਹੂੰ
ਦੋ ਬੱਚੇ ਤੋਂ ਬਾਅਦ ਵਧੀਆ ਅਸੀਂ ਅੱਠ ਨੌ ਸਾਲ ਜ਼ਿੰਦਗੀ ਗੁਜ਼ਾਰੀ ਆ ਦੋਨਾਂ ਨੇ।
ਹੂੰ ਹੂੰ
ਤੇ ਉਹਦੇ ਬਾਅਦ ਮੇਰੇ ਘਰ ਵਾਲੇ ਦਾ ਮਤਲਬ ਗਲਤ ਚੱਲਣ ਲੱਗ ਗਿਆ ਕਿਸੇ ਦੂਜੀ ਬੁੜੀ ਨਾਲ।
ਹੂੰ ਹੂੰ
ਤੇ ਉਹ ਮੇਰੇ ਮਾਮੇ ਦੀ ਕੁੜੀ ਸੀਗੀ।
ਅੱਛਾ।
ਤੇ ਬਾਅਦ 'ਚ
ਜਿਹੜੀ ਕੁੜੀ ਨਾਲ ਉਹਨਾਂ ਦੇ ਤੁਹਾਡੇ ਹਸਬੰਡ ਦੇ ਰਿਲੇਸ਼ਨ ਬਣੇ, ਉਹ ਅ, ਉਹ ਮਤਲਬ ਕਿਸੇ ਅਫੇਅਰ ਹੋਇਆ, ਉਹ ਤੁਹਾਡੇ ਮਾਮੇ ਦੀ ਕੁੜੀ ਸੀ?
ਹਾਂਜੀ, ਸਗੀ ਮੇਰੇ ਮਾਮੇ ਦੀ ਕੁੜੀ ਸੀ।
ਹੂੰ
ਮੈਂ ਉਹਨੂੰ ਵੀ ਬਥੇਰਾ ਕਿਹਾ ਵੀ ਤੂੰ ਮੇਰੇ ਦੋ ਜਵਾਕ ਆ, ਤੂੰ ਨਾ ਮਤਲਬ ਰੋਲ, ਮੇਰੀ ਜ਼ਿੰਦਗੀ ਬਰਬਾਦ ਹੋ ਜਾਊਗੀ।
ਹੂੰ ਹੂੰ
ਤੇ ਫਿਰ ਉਹ ਨਹੀਂ ਮੰਨੇ ਨਾ ਉਹ ਮੰਨਿਆ, ਉਹਨੂੰ ਲੈ ਕੇ ਚੱਲ ਗਿਆ ਸੀ।
ਹੂੰ
ਫਿਰ ਥੋੜੇ ਕੁ ਦਿਨਾਂ ਬਾਅਦ ਮਤਲਬ ਆ ਕੇ ਮੈਨੂੰ ਡਿਵੋਰਸ ਦੇ ਗਿਆ ਸੀ।
ਅੱਛਾ।
ਡਿਵੋਰਸ ਦੇ ਗਿਆ ਸੀ ਤੇ ਮੇਰੀ ਨਨਾਣ ਰਹਿੰਦੀ ਇੱਥੇ ਕੋਟਕਪੂਰੇ।
ਹੂੰ
ਉਹ ਕਹਿੰਦੀ ਭਾਬੀ ਚਲੋ ਉਹ ਤਾਂ ਨਹੀਂ ਆਉਂਦਾ, ਵੀ ਤੂੰ ਛੱਡ ਦੇ ਉਹਨੂੰ, ਤੇਰੇ ਦੋਨੋਂ ਜਵਾਕ ਸਾਂਭ ਆਪਦੇ, ਤੈਨੂੰ ਘਰ ਦਿੱਤਾ, ਸਾਰਾ ਕੁਝ ਦਿੱਤਾ, ਤੂੰ ਇੱਥੇ ਪਾਲੀ ਚੱਲ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਝਾਕੇ 'ਚ ਰੱਖਿਆ, ਬਹੁਤ ਦਿਨਾਂ ਤੱਕ ਰੱਖਿਆ।
ਹੂੰ
ਫਿਰ ਇੱਥੇ ਕੰਮ ਨਹੀਂ ਸੀਗਾ ਫਾਜ਼ਿਲਕਾ, ਮੈਂ ਅਬੋਹਰ ਚਲ ਗਈ ਕੰਮ ਕਰਨ।
ਹੂੰ ਅੱਛਾ, ਫਾਜ਼ਿਲਕਾ ਵਿਆਹੇ ਸੀ ਤੁਸੀਂ?
ਹਾਂਜੀ, ਫਾਜ਼ਿਲਕਾ ਤੋਂ ਮੈਂ ਅਬੋਹਰ ਗਈ ਕੰਮ ਕਰਨ, ਮੈਂ ਕੰਮ ਕਰਦੀ, ਮੇਰੇ ਪਿੱਛੋਂ ਮਕਾਨ ਵੇਚਤਾ ਉਹਨਾਂ ਨੇ।
ਹੂੰ ਹੂੰ
ਮਕਾਨ ਵੇਚਿਆ ਤੇ ਮੈਨੂੰ ਕੋਈ ਹਿੱਸਾ ਨਹੀਂ ਦਿੱਤਾ ਉਹਨਾਂ ਨੇ ਕੋਈ।
ਹੂੰ
ਮੈਨੂੰ ਮਤਲਬ ਮੇਰੇ ਡੇਢ ਲੱਖ ਰੁਪਏ ਲੱਗਿਆ ਸੀ ਮਕਾਨ ਤੇ।
ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਡੇਢ ਲੱਖ ਰੁਪਏ ਦੇ ਦਿਓ, ਮੈਨੂੰ ਹਿੱਸਾ ਨਾ ਦਿਓ ਮਕਾਨ ਚੋਂ।
ਹੂੰ ਹੂੰ
ਨਹੀਂ ਦਿੱਤਾ ਉਹਨਾਂ ਨੇ। ਫਿਰ ਮੈਂ ਥਾਣਾ ਕਚਹਿਰੀ ਕੋਈ ਚੀਜ਼ ਨਹੀਂ ਜਿਹੜੀ ਮੈਂ ਨਹੀਂ ਛੱਡੀ।
ਹੂੰ ਹੂੰ
ਮੈਂ ਆਪਦੇ ਬੱਚਿਆਂ ਪਿੱਛੇ ਕੀਤਾ ਵੀਰੇ, ਜੋ ਵੀ ਕੀਤਾ।
ਹੂੰ
ਨਹੀਂ ਕੋਈ ਨਹੀਂ ਗੱਲ ਬਣੀ।
ਹੂੰ ਹੂੰ
ਫਿਰ ਮੈਂ ਫਾਜ਼ਿਲਕਾ ਗਈ। ਫਾਜ਼ਿਲਕਾ ਗਈ, ਗੂਗਲ ਸਟੇਸ਼ਨ 'ਚ ਮੈਂ ਦਰਖਾਸਤ ਦਿੱਤੀ।
ਹੂੰ
ਫਿਰ ਉਹ ਮੈਡਮ ਕੁਝ ਵਧੀਆ ਸੀਗੀ, ਉਹਨਾਂ ਨੇ ਮੈਨੂੰ ਹੱਕ ਦਵਾਇਆ।
ਹੂੰ
ਫਿਰ ਵੀ ਕਰ ਕੁਰਾ ਕੇ ਉਹਨਾਂ ਨੇ ਡੇਢ ਲੱਖ ਚੋਂ ਮੈਨੂੰ ਨੱਬੇ ਹਜ਼ਾਰ ਹੀ ਦਿੱਤਾ ਤੇ ਤੀਹ ਹਜ਼ਾਰ ਰੁਪਏ ਦਾ ਮੇਰੇ ਵਿਆਜ ਵਾਲਿਆਂ ਨੂੰ ਦੇਤਾ ਤੇ ਸੱਠ ਹਜ਼ਾਰ ਮੈਨੂੰ ਦਿੱਤਾ।
ਹੂੰ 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 ਹੂੰ
ਸੱਠ ਹਜ਼ਾਰ ਦਿੱਤਾ ਤੇ ਫਿਰ ਵੀ ਮੈਂ ਉਹ ਟੈਨਸ਼ਨਾਂ 'ਚ ਬਹੁਤ ਰਹੀ, ਉਹ ਇੰਨੀ ਟੈਨਸ਼ਨਾਂ 'ਚ ਰਹੀ।
ਹੂੰ
ਉਹਦੇ ਬਾਅਦ ਥੋੜੇ ਕੁ ਦਿਨਾਂ ਬਾਅਦ ਮੇਰੀ ਕੁੜੀ ਨਾਲ ਹੋ ਗਈ।
ਹੂੰ ਕੀ ਹੋ ਗਿਆ ਤੁਹਾਡੀ ਕੁੜੀ ਨੂੰ?
ਮੇਰੀ ਕੁੜੀ ਨਾਲ ਬਸ ਆਈ ਮੁੰਡੇ ਨੇ ਗਲਤ ਕੀਤਾ ਮੇਰੀ ਗੁੜੀਆ ਨਾਲ। ਅੱਠ ਸਾਲ ਦੀ ਮੇਰੀ ਗੁੜੀਆ ਸੀਗੀ।
ਅੱਛਾ, ਅੱਠ ਸਾਲ ਦੀ ਕੁੜੀ ਨਾਲ ਬਦਫੈਲੀ ਕੀਤੀ ਹੈ।
ਹਾਂਜੀ।
ਹੂੰ
ਫਿਰ ਉਹਨੂੰ ਅਸੀਂ ਕਰਾਇਆ, ਮਤਲਬ ਬਹੁਤ ਜਣਿਆਂ ਨੇ ਮੇਰਾ ਸਾਥ ਵੀ ਦਿੱਤਾ, ਤੁਹਾਡੇ ਵਾਂਗੂ ਭਰਾਵਾਂ ਨੇ ਵਾਧੂ ਸਾਥ ਦਿੱਤਾ ਮੇਰਾ।
ਹੂੰ ਹੂੰ ਹੂੰ
ਫਿਰ ਉਹਨੂੰ ਸਜ਼ਾ ਵੀ ਕਰਾਈ ਆਪਾਂ।
ਹੂੰ ਅੱਠ ਸਾਲ ਦੀ ਬੱਚੀ ਦੇ ਨਾਲ ਬਦਫੈਲੀ ਕਰਨ ਵਾਲਾ ਬੰਦਾ ਕੌਣ ਸੀ?
ਤੇ ਉਹ
ਕੀ ਉਮਰ ਸੀ ਉਹਦੀ?
ਹੈਗੀ ਸੀ ਕੋਈ ਪੈਂਤੀ ਕੁ ਸਾਲਾਂ ਦਾ ਸੀਗਾ, ਅਠੱਤੀ ਸਾਲਾਂ ਦੇ, ਮੁਹੱਲੇ ਦਾ ਹੀ ਸੀਗਾ ਉਹ।
ਹੂੰ ਫਾਜ਼ਿਲਕਾ ਰਹਿੰਦੇ ਸੀ ਉਦੋਂ?
ਫਿਰ ਨਹੀਂ, ਇੱਥੇ ਆਪਣੇ ਕੋਟਕਪੂਰੇ ਤੇ।
ਅੱਛਾ। ਹੂੰ
ਉਹਨੇ ਕੀਤਾ, ਉਹਨੂੰ ਸਜ਼ਾ ਵੀ ਕਰਾਈ ਆ ਸਾਰਿਆਂ ਜਣਿਆਂ ਨੇ ਰਲ ਕੇ।
ਹੂੰ ਹੂੰ
ਤੇ ਉਹਦੇ ਬਾਅਦ ਮੈਂ ਬਿਮਾਰ ਵੀ ਬਹੁਤ ਰਹੀ ਆ ਤੇ ਮਰ ਕੇ ਬਚੀ ਆ।
ਹੂੰ
ਬਸ ਹੁਣ ਕੁਛ ਵੀ ਨਹੀਂ ਵੀਰੇ ਮੇਰੇ ਕੋਲ, ਮੇਰੇ ਕੋਲ ਛੱਤ ਵੀ ਨਹੀਂ ਹੈਗੀ ਰਹਿਣ ਨੂੰ।
ਹੂੰ
ਮੇਰਾ ਨਿੱਕਾ ਜਿਹਾ ਮੁੰਡਾ ਹੈਗਾ ਗਿਆਰਾਂ ਸਾਲ ਦਾ, ਮੈਂ ਉਹਨੂੰ ਚਾਲੀ ਦੁਕਾਨ ਤੇ ਕੰਮ ਕਰਾਉਣ ਨੂੰ ਲਾ ਰੱਖਿਆ।
ਪੜ੍ਹਦੇ ਨਹੀਂ ਬੱਚੇ ਤੁਹਾਡੇ?
ਉਹਨੂੰ ਲਾਇਆ ਨਹੀਂ ਸਕੂਲ 'ਚ, ਕਿਤੇ ਲੱਗਿਆ ਨਹੀਂ।
ਹੂੰ ਮਤਲਬ ਤੁਸੀਂ ਚਾਹੁੰਦੇ ਹੋ ਵੀ ਅ, ਵੀ ਸਾਡੀ ਕੋਈ ਮ- ਅ, ਵੀ ਮਾੜਾ ਮੋਟਾ ਕੰਮ ਕਰਕੇ ਰੋਟੀ ਖਾ ਲਈਏ, ਹਨਾ?
ਮੇਰੇ ਹਾਂ ਹਾਂਜੀ, ਮੈਂ ਮੈਂ ਆਪਦੇ ਮੰਮੀ ਕੋਲ ਵੀ ਰਹਿੰਦੀ ਹਾਂ, ਭਰਾ ਭਰਜਾਈਆਂ ਕੋਲ ਵੀ ਰਹਿੰਦੀ ਹਾਂ।
ਹੂੰ ਹੂੰ
ਉਹ ਮੈਨੂੰ ਪੰਦਰਾਂ ਕੁ ਦਿਨ ਰੱਖਦੇ ਆ, ਫਿਰ ਉਹ ਮਿਹਣਾ ਦਿੰਦੇ ਆ ਵੀ ਤੈਨੂੰ ਤੇ ਮੇਰੇ ਜਵਾਕਾਂ ਨੂੰ ਕਹਿੰਦੇ ਤੇਰਾ ਪਿਓ ਲਿਆ ਕੇ ਦਿੰਦਾ, ਤੇਰੇ ਉਹ ਲਿਆ ਕੇ ਦਿੰਦਾ।
ਹੂੰ
ਮੈਂ ਬਸ ਵੀਰੇ ਇੱਕ ਇੱਕ ਤਾਂ ਕਰਕੇ ਅਸੀਂ ਨਹੀਂ ਬੋਲਦੇ ਵੀ ਸਾਡੀ ਛੱਤ ਪਈ ਹੈ, ਚਲ ਕੱਲ ਨੂੰ ਸਾਨੂੰ ਕੱਢ ਦੇਣਗੇ ਘਰੋਂ ਤੇ ਕਹਿੰਦੇ ਘਰੇ ਰਵਾਂਗੇ।
ਹੂੰ ਹੂੰ
ਆਹ ਗੱਲ ਹੈ ਵੀਰੇ, ਹੋਰ ਕੁਛ ਨਹੀਂ।
ਹੂੰ
ਕਿਉਂਕਿ ਮੈਂ ਆਪਦੇ ਬੱਚਿਆਂ ਨੂੰ, ਕਿਉਂਕਿ ਮੇਰੇ ਬੱਚੇ ਮੇਰੇ ਲਈ ਆ।
ਹੂੰ
ਮੈਂ ਚਾਹੁੰਦੀ ਮੈਂ ਆਪਦੇ ਦੋਨੋਂ ਬੱਚੇ ਲੈ ਕੇ ਛਾਤੀ ਤੇ ਬੈਠੀ ਰਵਾਂ ਕਿਤੇ ਕਿਤੇ ਮੈਨੂੰ ਕੰਮ ਮਿਲ ਜੇ ਵਧੀਆ ਕੋਈ।
ਹੂੰ ਹੂੰ ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ ਵੀ ਤੁਹਾਡੇ ਹਸਬੰਡ ਦੇ ਵੀ ਹੋਰ ਉਹ ਹੋਰ ਪਾਸੇ ਅਫੇਅਰ ਹੁੰਦਾ ਹੈ?
ਪਤਾ ਜੀ ਮੈਨੂੰ ਬਹੁਤ ਥਾਂ ਤੇ, ਮੈਂ ਮੇਰੇ ਮਾਮੇ ਘਰੇ ਵੀ ਗਈ ਵਾਧੂ ਵਾਰੀ, ਤੁਹਾਡੀ ਕੁੜੀ ਨੂੰ ਟਿਕਾ ਲਓ, ਕਿਉਂਕਿ ਉਹ ਵੀ ਪਹਿਲਾਂ ਵਿਆਹੀ ਸੀਗੀ।
ਹੂੰ ਹੂੰ ਹੂੰ
ਮੈਂ ਬਾਅਦ ਹਾਂਜੀ, ਮੈਂ ਬਹੁਤ ਵਾਰੀ ਕਿਹਾ, ਉਹ ਕਹਿੰਦੇ ਮੇਰੀ ਕੁੜੀ ਸਹੀ ਆ, ਤੇਰਾ ਬੰਦਾ ਬੇਕਾਰ ਆ।
ਹੂੰ ਅੱਛਾ, ਉਹ ਵੀ ਮੈਰਿਡ ਸੀ? ਹੂੰ
ਮੈਂ ਕਿਹਾ ਚੱਲ ਮੇਰਾ ਬੰਦਾ ਬੇਕਾਰ ਆ ਤਾਂ ਤੂੰ ਤੁਹਾਡੀ ਕੁੜੀ ਨੂੰ ਤਾਂ ਸਾਂਭ ਲਓ ਇੱਕ ਵਾਰੀ।
ਹੂੰ
ਕੋਈ ਨੀ, ਮੈਂ ਮੇਰੇ ਬੰਦੇ ਨੂੰ ਸਾਂਭ ਲਾਂਗੀ।
ਹੂੰ
ਉਹਨਾਂ ਨੇ ਨਾ ਆਪਦੀ ਨੂੰ ਸਾਂਭੀ ਨਾ ਮੇਰਾ ਸਾਂਭਿਆ ਮੇਰੇ ਤੋਂ।
ਹੂੰ
ਫਿਰ ਉਹ ਲੈ ਕੇ ਚੱਲ ਗਿਆ ਸੀ ਉਹ।
ਅੱਛਾ ਉਹ- ਹੂੰ।
ਤੇ ਹਾਂ, ਧੱਕਾ ਮੈਨੂੰ ਮੇਰੇ ਨਾਲ ਵੱਧ ਹੋਇਆ, ਮੇਰੇ ਸੱਸ ਸਹੁਰੇ ਨੇ ਬਹੁਤ ਧੱਕਾ ਕੀਤਾ ਮੇਰੇ ਨਾਲ।
ਅੱਛਾ, ਉਹਨਾਂ ਨੇ ਵੀ ਉਹਦਾ ਹੀ ਸਾਥ ਦਿੱਤਾ?
ਉਹਦਾ ਹੀ ਦਿੱਤਾ, ਮੈਨੂੰ ਤਾਂ ਦਿੱਤਾ ਹੀ ਨਹੀਂ।
ਹੂੰ।
ਮੈਂ ਤਾਂ ਇਹੀ ਕਿਹਾ ਵੀ ਮੈਨੂੰ ਮੈਨੂੰ ਵੀ ਕੁਛ ਨਾ ਦਿਓ, ਨਾ ਮੇਰੇ ਬੰਦੇ ਨੂੰ ਦਿਓ, ਮੇਰੇ ਬੱਚਿਆਂ ਨੂੰ ਤਾਂ ਦਿਓ ਵੀਰੇ।
ਹੂੰ। ਉਹਨਾਂ ਦਾ ਤਾਂ ਹੱਕ ਬਣਦਾ ਹੈ ਤਾਂ ਉਹਨਾਂ ਦੇ ਅ,
ਕਿਉਂਕਿ ਮੈਨੂੰ ਹਿੱਸਾ ਦੂਰ ਦੀ ਗੱਲ, ਮੈਨੂੰ ਮੇਰੀ ਲੱਗੀ ਰਕਮ ਨਹੀਂ ਦਿੱਤੀ ਉਹਨਾਂ ਨੇ।
ਹੂੰ। ਤੁਸੀਂ ਆਪ ਲਾਇਆ ਸੀ ਉੱਥੇ ਮਕਾਨ ਤੇ?
ਸਾਰਾ ਮੈਂ ਖੁਦ ਲਾਇਆ ਸੀ, ਖੁਦ ਲੋਨ ਲਾਇਆ, ਕਿਸ਼ਤਾਂ ਚੱਕੀਆਂ ਕਮੇਟੀਆਂ, ਕੁਝ ਲੋਕਾਂ ਤੋਂ ਵਿਆਜਾਂ ਤੇ ਚੱਕੀਆਂ, ਤੇ ਅਜੇ ਤੱਕ ਮੈਂ ਵਿਆਜ ਭਰੀ ਜਾਂਦੀ ਹਾਂ ਉਹ ਪੈਸਿਆਂ ਦੀ।
ਲੋਨ ਲਾਨ ਲੈ ਕੇ ਲਾਇਆ ਸੀ? ਹੂੰ। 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 ਤੇ ਉਹ ਤੁਹਾਡੇ ਕੋਲੇ ਹੈ ਵੀ ਨਹੀਂ?
ਹਜੇ ਤੱਕ ਨਾ ਮੇਰੇ ਕੋਲ ਉਹ ਸੱਠ ਹਜ਼ਾਰ ਦਿੱਤਾ ਜੋ ਵੀ ਮੈਨੂੰ ਕੁਛ ਵੀ ਨਹੀਂ ਹੈਗਾ ਇਸ ਟਾਈਮ ਮੇਰੇ ਕੋਲ।
ਉਸ ਉਸ ਚੀਜ਼ ਦਾ ਹੂੰ। ਹੂੰ। ਫਿਰ ਐਡੀ ਵੱਡੀ ਘਟਨਾ ਹੁੰਦੀ ਹੈ, ਤੁਹਾਡੀ ਬੱਚੀ ਅੱਠ ਸਾਲ ਦੀ ਨਾਲ ਐਡਾ ਗਲਤ ਹੁੰਦਾ ਹੈ, ਤੁਸੀਂ ਫਿਰ ਕਿਵੇਂ ਲੜੇ ਉਹਦੇ ਲਈ, ਕਿਵੇਂ ਲੜੇ?
ਲੜੀ ਤਾਂ ਵੀਰੇ ਮੈਂ ਤਾਂ ਬਸ ਬੈੱਡ ਰੈਸਟ ਤੇ ਸੀਗੀ ਜਦੋਂ ਮੇਰੀ ਗੁੜੀਆ ਨਾਲ ਆਹ ਹਾਦਸਾ ਹੋਇਆ ਸੀ ਨਾ, ਮੈਂ ਖੁਦ ਮੌਤ ਦੇ ਮੂੰਹ 'ਚ ਪਈ ਸੀ, ਮੈਨੂੰ ਬਲੱਡ ਦੀ ਉਲਟੀਆਂ ਆਉਂਦੀਆਂ ਸੀ ਜਿਸ ਟਾਈਮ।
ਹੂੰ। ਹੂੰ। ਅੱਛਾ, ਕਿਸੇ ਨੇ ਹੀ ਫਾਇਦਾ ਚੱਕ ਲਿਆ।
ਤੇ ਹਾਂ, ਤੇ ਮੇਰੀ ਗੁੜੀਆ ਦਵਾਈ ਦੇ ਦੂਜੇ ਦਿਨ ਦੀ ਗੱਲ ਹੀ ਹੈ ਇਹ।
ਹੂੰ।
ਤੇ ਮੇਰੀ ਗੁੜੀਆ ਉਹਨਾਂ ਦੇ ਘਰ ਡੋਗੀ ਖਿਲਾਉਣ ਜਾਂਦੀ ਹੁੰਦੀ ਸੀਗੀ, ਤਾਂ ਬਸ ਉਹਨੇ ਜਦੋਂ ਹੀ ਬਸ ਉਹਨੇ ਡਰਿੰਕ ਡਰੂੰਕ ਕੀਤੀ, ਉਦੋਂ ਹੀ ਬਸ ਮੇਰੀ ਗੁੜੀਆ ਨੂੰ ਮਤਲਬ ਕੀਤਾ ਜੋ ਵੀ ਕੀਤਾ।
ਹੂੰ। ਹੂੰ। ਹੂੰ।
ਤਿੰਨ ਦਿਨ ਮੇਰੀ ਗੁੜੀਆ ਡਰ ਡਰ ਕੇ ਰਹੀ ਬਹੁਤ ਜ਼ਿਆਦਾ, ਹੈਰਾਨ ਕੇ ਨੇ ਡਰ ਕੇ ਦੱਸਿਆ।
ਹੂੰ।
ਫਿਰ ਉਹਨਾਂ ਦੇ ਘਰੇ ਗਈ, ਵਾਹਵਾ ਜਣੇ ਉਹਨਾਂ ਨੂੰ ਕੁ- ਮੁੰਡੇ ਨੂੰ ਕੁੱਟਿਆ ਵੀ ਬਹੁਤ।
ਹੂੰ। ਹੂੰ।
ਫਿਰ ਉਹਨੂੰ ਬੁਲਾ ਕੇ ਚੌਕੀ 'ਚ ਫੜਾਇਆ, ਫਿਰ ਮੀਡੀਆ ਵਾਲੇ ਆਏ, ਫਿਰ ਉਹਨੂੰ ਮਤਲਬ ਪਰਚਾ ਕਰਾਇਆ, ਫਿਰ ਉਹਨੂੰ ਜੇਲ੍ਹ ਭੇਜੀ।
ਹੂੰ। ਹੂੰ। ਹੂੰ।
ਹੁਣ ਸਾਲ ਤੋਂ ਸਾਲ ਬਾਅਦ ਹੁਣ ਫੈਸਲਾ ਹੋਇਆ, ਹੁਣ ਸਜ਼ਾ ਹੋਈ ਹੈ ਮੁੰਡੇ ਨੂੰ।
ਹੂੰ। ਅੱਛਾ, ਹੁਣ ਕਿੰਨੇ ਚਿਰ ਦੀ ਸਜ਼ਾ ਹੋ ਗਈ?
ਪੰਜ ਸਾਲ ਦੀ ਸਜ਼ਾ।
ਅੱਛਾ, ਫਿਰ ਇਹ ਤੁਸੀਂ ਇੱਕ ਗਰੀਬ ਬੰਦੇ ਲਈ ਇਨਸਾਫ ਤਾਂ ਮਿਲਿਆ ਗਰੀਬ ਨੂੰ, ਫਿਰ ਤੁਹਾਡੇ ਕੋਲੇ ਲੜਨ ਲਈ ਤਾਂ ਕੋਈ ਸਾਧਨ ਨਹੀਂ ਸੀ, ਕਿਵੇਂ ਲੜੇ?
ਕੁਛ ਵੀ ਨਹੀਂ ਸੀ ਜੀ, ਮਤਲਬ ਜਿਹੜਾ ਮੁਲਾਜ਼ਮ ਸੀਗਾ ਜਿਹਨੇ ਫੜਿਆ ਸੀ, ਉਹਨੇ ਮੇਰੀ ਬਾਂਹ ਫੜੀ ਸੀਗੀ, ਉਹ ਕਹਿੰਦਾ ਮੈਂ ਸਜ਼ਾ ਕਰਾਊਂਗਾ ਇਹ ਬੰਦੇ ਨੂੰ।
ਹੂੰ। ਹੂੰ। ਹੂੰ।
ਬਈ ਕਈ ਜਣੇ
ਕਿਉਂਕਿ ਐਡੀ ਐਡੀ ਬੱਚੀ ਨੂੰ ਦੇਖ ਕੇ, ਫੁੱਲਾਂ ਵਰਗੀ ਬੱਚੀ ਜਿਹਨੂੰ ਕੁਝ ਪਤਾ ਨਹੀਂ, ਹਰ ਬੰਦੇ ਦਾ ਦਿਲ ਹੁੰਦਾ ਹੀ ਹੈ ਵੀ ਇਹਦੇ ਨਾਲ ਤਾਂ ਨਹੀਂ ਹੋਣਾ ਚਾਹੀਦਾ ਸੀ, ਹਨਾ?
ਮੈਂ ਤਾਂ ਕੁਛ ਨਹੀਂ, ਕਿਉਂਕਿ ਮੇਰੇ ਜਦੋਂ ਮੁਲਾਜ਼ਮ ਨੇ ਇੱਕ ਹੀ ਗੱਲ ਕਹੀ, ਬਹੁਤ ਜਣੇ ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਇਹਨਾਂ ਤੋਂ ਪੇਮੈਂਟ ਮੰਗੋ, ਮਤਲਬ ਪੈਸੇ ਮੰਗੋ, ਕੁੜੀਆਂ ਮਤਲਬ ਪਰਚਾ ਨਹੀਂ ਕਰਾਉਣਗੀਆਂ।
ਹੂੰ। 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 ਹੂੰ।
ਉਹਨੇ ਇੱਕ ਹੀ ਗੱਲ ਕਹੀ ਮੁਲਾਜ਼ਮ ਨੇ, ਕਹਿੰਦਾ ਮੈਂ ਇੱਕ ਰੁਪਈਆ ਨਹੀਂ ਲੈਂਦਾ, ਮੈਂ ਪਰਚਾ ਕੱਟੂੰਗਾ, ਮੈਂ ਤਾਂ ਕੱਟੂੰਗਾ ਪਰਚਾ।
ਹੂੰ। ਹੂੰ। ਉਹਨਾਂ ਨੂੰ ਵੀ ਲਾਲਚ ਦਿੱਤੇ ਹੋਣੇ ਉਹਨਾਂ ਨੇ।
ਹਾਂ, ਪਰ ਉਹ ਉਹ ਨਹੀਂ ਆਇਆ ਲਾਲਚ 'ਚ, ਜਮਾ ਨਹੀਂ ਆਇਆ।
ਹੂੰ। ਹੂੰ।
ਫਿਰ ਪਰਚਾ ਸਜ਼ਾ ਕਰਾਈ ਆ ਉਹਨੇ, ਵਾਧੂ ਜਣਿਆਂ ਨੇ ਰਲ ਕੇ ਸਜ਼ਾ ਕਰਵਾਈ ਆ ਉਹਨੇ।
ਹੂੰ। ਇੱਕ ਮਾਂ ਹੋਣ ਦੇ ਨਾਤੇ ਉਦੋਂ ਕਿਵੇਂ, ਇੱਕ ਤਾਂ ਤੁਸੀਂ ਵੈਸੇ ਹੀ ਬਿਮਾਰ ਸੀ, ਜਦੋਂ ਤੁਹਾਨੂੰ ਇਹ ਪਤਾ ਲੱਗਿਆ ਫਿਰ ਕਿਵੇਂ ਗੁਜ਼ਰੀ, ਕੀ ਹੋਏ ਤੁਹਾਡੇ ਮਨ ਤੇ?
ਮੈਂ ਮੈਂ ਉਹਦੇ ਬਾਅਦ ਸਾਡਾ ਦੋਨੋਂ ਮਾਂ ਬੇਟਿਆਂ ਦਾ ਟ੍ਰੀਟਮੈਂਟ ਚੱਲਦਾ ਰਿਹਾ, ਗੁੜੀਆ ਦਾ ਵੀ ਮੇਰਾ ਵੀ ਚੱਲਦਾ ਰਿਹਾ, ਦੋਨਾਂ ਦਾ।
ਹੈ। ਹੂੰ। ਹੂੰ।
ਕਿਉਂਕਿ ਉਹਦੇ ਬਾਅਦ ਮੈਂ ਜਮਾਂ ਬੈੱਡ ਰੈਸਟ 'ਤੇ ਪੈ ਗਈ ਜਦੋਂ ਮੇਰੀ ਗੁੜੀਆ ਨਾਲ ਹੋਇਆ ਸੀ ਨਾ, ਪੂਰੀ ਛੇ ਮਹੀਨੇ ਮਤਲਬ ਮੈਂ ਲਾਸ਼ ਬਣ ਕੇ ਰਹਿ ਗਈ ਸੀ ਘਰੇ, ਕਿਉਂਕਿ ਮਤਲਬ ਖਤਮ ਸੀ ਮੇਰੀ ਕਹਾਣੀ ਬਸ।
ਹੂੰ। ਹੂੰ। ਮਾਂ ਕਿੱਥੋਂ ਇਹ ਜਰ ਸਕਦੀ ਹੈ?
ਮੈਨੂੰ ਤਾਂ ਬਸ ਤੁਹਾਡੇ ਵਰਗੇ ਵੀਰੇ, ਤੁਹਾਡੇ ਵਰਗੇ ਵੀਰੇ ਆਏ ਸੀ ਤਾਂ ਉਹਨਾਂ ਨੇ ਮੈਨੂੰ ਬਚਾਇਆ।
ਹੂੰ।
ਮੈਡੀਕਲ ਦੇ ਵਿੱਚ ਵੈਂਟੀਲੇਟਰ ਦੇ ਵਿੱਚ ਪਈ ਸੀ ਮੈਂ।
ਹੂੰ।
ਮੈਨੂੰ ਬਹੁਤ ਔਖਾ ਬਚਾਇਆ। ਅਕਸਰ ਮੇਰੇ ਸੱਸ ਸਹੁਰੇ ਨੇ ਨੀ ਆ ਕੇ ਪੁੱਛਿਆ ਮੈਨੂੰ ਮੈਂ ਚੱਲ ਤੂੰ ਬੱਚੇ ਤੂੰ ਖੜੀ ਹੋ ਬੱਚਿਆਂ ਨੂੰ ਸਾਂਭ, ਨਾ ਕਿਸੇ ਨੇ ਨਹੀਂ ਸਾਂਭਿਆ ਮੈਨੂੰ।
ਹੂੰ। ਜਦੋਂ ਬੱਚੀ ਨਾਲ ਇਹ ਹੋਇਆ, ਇੰਨਾ ਗਲਤ ਹੋਇਆ, ਤੁਸੀਂ ਆਪਦੇ ਹਸਬੰਡ ਨੂੰ ਜਾਂ ਸਹੁਰਿਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ?
ਦੱਸਿਆ ਮੈਂ ਮੇਰੇ ਜ- ਜਠਾਣੀ ਨੂੰ ਇੰਸਟਾਗ੍ਰਾਮ ਤੇ ਭੇਜੀ ਰਿਕਾਰਡਿੰਗ।
ਹਾਂ। ਹਾਂ।
ਮੈਂ ਕਿ ਦੀਦੀ ਮੈਂ ਨੰਬਰ ਨਹੀਂ ਸੀ ਤੇ ਮੈਂ ਇੰਸਟਾਗ੍ਰਾਮ ਤੇ ਭੇਜਿਆ, ਮੈਂ ਕਿ ਮੈਂ ਮੈਂ ਕਹਿਣਾ ਆਹ ਗੱਲ ਹੋ ਗਈ, ਪਰ ਉਹਨਾਂ ਨੇ ਕੋਈ ਮੈਨੂੰ ਰਿਪਲਾਈ ਨਹੀਂ ਦਿੱਤੀ ਜੀ।
ਫੋਨ ਤੁਹਾਡੇ ਕੋਲੇ ਨੰਬਰ ਹੈ ਨਹੀਂ ਸੀ ਉਹਨਾਂ ਦਾ? ਹੂੰ। ਹੂੰ, ਸੁਣ ਲਿਆ ਸੀ ਉਹਨਾਂ ਨੇ, ਦੇਖ ਲਿਆ ਸੀ?
ਹਾਂ, ਕੋਈ ਰਿਪਲਾਈ ਨਹੀਂ ਦਿੱਤੀ ਉਹਨਾਂ ਨੇ।
ਹੂੰ।
ਪਰ ਮੈਂ ਤਾਂ ਬਸ ਆਹੀ ਕਹਿੰਦੀ, ਚਲੋ ਉਹ ਨਹੀਂ ਮੇਰੇ ਨਾਲ ਤੁਰੇ ਤਾਂ ਹੋਰ ਵੀ ਤਾਂ ਤੁਰੇ ਸੀਗੇ।
ਹੂੰ।
ਜੇ ਆਪਾਂ ਕਹਿੰਦੇ ਨੇ ਇੱਕ ਨਹੀਂ ਤੁਰੇ ਤਾਂ ਉਹ ਵੀ ਤੁਰੇ ਨਹੀਂ, ਉਹ ਵੀ ਤੁਰੇ ਆਪਣੇ ਨਾਲ।
ਹੂੰ। ਮਤਲਬ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਕੁਛ ਉਹਨਾਂ ਨੇ
ਨਹੀਂ ਕੀਤਾ ਜੀ ਮੇਰੇ ਨਾਲ ਕੋਈ ਵੀ ਨਹੀਂ।
ਹੂੰ ਘੱਟੋ ਘੱਟ ਤੁਹਾਡੇ ਲਈ ਤਾਂ ਨਹੀਂ ਆਉਂਦੇ ਸੀ, ਬੱਚਿਆਂ ਲਈ ਤਾਂ ਆਉਣਾ ਚਾਹੀਦਾ ਸੀ।
ਬੱਚਿਆਂ ਕਰਕੇ ਜੀ ਅੱਜ ਵੀ ਨਹੀਂ ਆਉਂਦੇ ਉਹ।
ਹੂੰ।
ਇੰਨਾ ਦੋ ਮੇਰੇ ਮੁੰਡਾ ਕੁੜੀ ਆ, ਇੰਨਾ ਵਿੱਚੇ ਤਾਂ ਜਾਂਦੇ ਹੀ ਨਹੀਂ ਉਹ। ਮੇਰੇ ਖੁਦ ਦੀ ਨਨਾਣ ਰਹਿੰਦੀ ਹੈ ਇੱਥੇ, ਉਹ ਵੇਖ ਕੇ ਮੂੰਹ ਫੇਰ ਲੈਂਦੀ ਆ ਇਹਨਾਂ ਤੋਂ।
ਹੂੰ। ਹੂੰ। ਮਤਲਬ ਇਹਨਾਂ ਨੂੰ ਮਤਲਬ ਉਹਨਾਂ ਨੇ ਉਹਨਾਂ ਨੇ ਵੀ ਆਪਦੇ ਰਿਸ਼ਤੇ ਤੋੜ ਲਏ।
ਸਾਰੇ ਤੋੜ ਲਏ ਉਹਨਾਂ ਨਾਲ।
ਹੂੰ।
ਮੈਂ ਤਾਂ ਹੀ ਕਹਿੰਦੀ ਵੀ ਗਲਤੀ ਤੁਹਾਡੇ ਮੁੰਡੇ ਨੇ ਕੀਤੀ ਸੀ, ਮੈਂ ਤਾਂ ਨਹੀਂ ਕੀਤੀ।
ਹੂੰ। ਹੂੰ।
ਜੇ ਮੈਂ ਕਰਦੀ ਤਾਂ ਤੁਸੀਂ ਕਹਿ ਦਿੰਦੇ, ਮੈਂ ਤਾਂ ਕੀਤੀ ਨਹੀਂ ਸਗੋਂ ਮੈਂ ਤਾਂ ਮ- ਮੈਂ ਸਿਰਫ ਆਪਦੀ ਮੰਮੀ ਡੈਡੀ ਕੋਲ ਰਹਿੰਦੀ ਹਾਂ।
ਹੂੰ। ਹੁਣ ਤੁਹਾਡੇ ਕੋਲੇ ਰਹਿਣ ਨੂੰ ਬਿਲਕੁਲ ਵੀ ਛੱਤ ਨਹੀਂ? ਹੂੰ।
ਮੈਂ ਵੀ ਬਸ ਉਹਨਾਂ ਦੇ ਸਹਾਰੇ ਤਾਂ ਬੈਠੀ ਹਾਂ। ਮੈਂ ਮਤਲਬ ਜਿੱਦਣ ਮੇਰਾ ਕੰਮ ਚੱਲ ਪਿਆ ਜੁੱਤਿਆਂ ਦਾ, ਮੈਨੂੰ ਜਿੱਦਣ ਮੈਂ ਚੱਲ ਜੂੰਗੀ ਇੱਥੋਂ। ਮੈਨੂੰ ਮਹੀਨੇ ਤੋਂ ਹੋ ਗਏ, ਪੰਦਰਾਂ ਦਿਨਾਂ ਤੋਂ ਮੇਰਾ ਭਰਾ ਬੋਲ ਦਿੰਦਾ ਤੂੰ ਜਾ ਇੱਥੋਂ, ਤੂੰ ਜਾ ਇੱਥੋਂ।
ਹੂੰ।
ਮੈਂ ਇਹਨਾਂ ਨੂੰ ਕਹਿ ਰੱਖਿਆ ਜਿੱਦਣ ਮੇਰਾ ਕੰਮ ਚੱਲ ਗਿਆ ਮੈਂ ਜਿੱਦਣ ਚੱਲ ਜੂੰਗੀ ਇੱਥੋਂ।
ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਕੰਮ ਮਿਲ ਜੇ ਕੋਈ ਨਾ।
ਹਾਂਜੀ।
ਹੂੰ। ਚਲੋ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ ਤੇ ਬਹੁਤ ਬਹੁਤ ਟਾਈਮ। ਤੇ ਮੈਂ ਬੇਨਤੀ ਕਰਦਾ ਕਿ ਜੇਕਰ ਤੁਸੀਂ ਇਹ ਵੀਡੀਓ ਦੇਖਦੇ ਹੋ ਤਾਂ ਇਹਨਾਂ ਨੂੰ ਅਹ, ਤੁਸੀਂ ਆਪਦਾ ਨੰਬਰ ਦੱਸ ਦਿਓ ਹੁਣ ਵੀ ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ ਤੁਹਾਡੀ ਹੈਲਪ ਲਈ ਤਾਂ ਉਹ ਵੀਡੀਓ 'ਚ ਨੰਬਰ ਬੋਲ ਦਿਓ।
ਹਾਂਜੀ।
ਜੇ ਤੁਸੀਂ ਦੱਸਣਾ ਚਾਹੁੰਦੇ ਨਹੀਂ ਦੱਸਣਾ ਚਾਹੁੰਦੇ ਤਾਂ ਕੋਈ ਗੱਲ
ਮੈਂ ਰਹਿਣ ਦਿਓ।
ਹੂੰ ਕੋਈ ਗੱਲ ਨਹੀਂ। ਹਾਂ, ਤੇ ਕੋਈ ਨਹੀਂ, ਤੁਸੀਂ ਅਹ, ਜੇਕਰ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਕਰੋ, ਮੇਰਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੁੰਦਾ, ਮੈਂ ਇਹਨਾਂ ਦਾ ਨੰਬਰ ਦੇਵਾਂਗਾ। ਜੇਕਰ ਹਾਂ ਇਹ ਹੈ ਜ਼ਰੂਰ ਮਦਦ ਕਰਨ ਵਾਲੇ ਹੀ ਕਰਨ, ਕਈ ਵਾਰੀ ਗਲਤ ਲੋਕ ਵੀ ਮੈਸੇਜ ਕਰਦੇ, ਉਹਨਾਂ ਨੂੰ ਮੈਂ ਨੰਬਰ ਇਹਨਾਂ ਦਾ ਕਦੇ ਵੀ ਨਹੀਂ ਦੇਵਾਂਗਾ। ਤੇ ਜੇਕਰ ਤੁਸੀਂ ਕਰਨੀ ਚਾਹੁੰਦੇ ਹੋਏ ਤਾਂ ਜ਼ਰੂਰ ਮੈਨੂੰ ਮੈਸੇਜ ਕਰਿਓ, ਮੈਂ ਇਹਨਾਂ ਦਾ ਨੰਬਰ ਦੇਵਾਂਗਾ, ਇਹਨਾਂ ਦੀ ਮਦਦ ਵੀ ਤੁਸੀਂ ਕਰਿਓ ਜੀ। ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਟਾਈਮ ਦਿੱਤਾ। ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।